ਗੀਤ ਦਾ ਸ਼ੌਂਕ ਮੈਨੂੰ ਕੁਝ ਬਚਪਨ ਤੋਂ ਹੀ, ਜਦੋਂ ਪਿੰਡਾਂ ਦੇ ਵਿੱਚ ਆਮ ਤੌਰ ਤੇ ਵਿਆਹਾਂ ਦੇ ਵਿੱਚ ਬੋਲੀਆਂ ਪਾਉਂਦੇ ਸੀ ਲੋਕ, ਤੇ ਉਹਨਾਂ ਦੇ ਨਾਲ ਜਾਈਦਾ ਸੀ ਤੇ ਮੌਕਾ ਮਿਲਦਾ ਹੁੰਦਾ ਵੀ ਤੂੰ ਵੀ ਬੋਲੀ ਪਾ, ਕੋਈ ਨਾ ਕੋਈ ਬੋਲੀ ਪਾ, ਤੇ ਉਹਦੇ ਕਰਕੇ ਮੈਨੂੰ ਹੌਲੀ ਹੌਲੀ। ਹਾਂ, ਮੇਰਾ ਸੁਪਨਾ ਇਹੀ ਕਿ ਮੈਂ ਗਾਇਕੀ ਦੇ ਵਿੱਚ ਅੱਗੇ ਵਧਾਂ ਤੇ ਆਪਣਾ ਨਾਮ ਬਣਾਵਾਂ, ਤੇ ਬਾਕੀ ਕੁਝ ਹਾਲਾਤਾਂ ਦੇ ਕਰਕੇ ਮੈਂ ਅੱਗੇ ਨਹੀਂ ਆ ਸਕਿਆ। ਮੈਂ ਹੁਣ ਪਰਿਵਾਰ ਵਾਲਾ ਹੋ ਗਿਆ। ਪਹਿਲਾਂ ਜਦੋਂ ਮੈਂ ਕੁਆਰਾ ਉਦੋਂ ਮੈਂ ਕਾਫੀ ਜ਼ੋਰ ਲਾ ਲਿਆ ਗਾਇਕੀ ਦੇ ਕਰਕੇ, ਤੇ ਹੁਣ ਪਰਿਵਾਰ ਵਾਲਾ, ਹੁਣ ਘਰਾਂ ਦੇ ਝੱਟ ਨਹੀਂ ਨਿਕਲਦੇ ਤੇ ਗਾਇਕੀ। ਹੋ ਕਿੰਜ ਗੁਜ਼ਾਰਾਂ, ਹਾਏ ਕਿੰਜ ਗੁਜ਼ਾਰਾਂ ਕੱਲਿਆਂ ਮੈਂ ਰਾਤਾਂ ਕਾਲੀਆਂ, ਕਿੰਜ ਗੁਜ਼ਾਰਾਂ ਕੱਲਿਆਂ ਮੈਂ ਰਾਤਾਂ ਕਾਲੀਆਂ। ਓ ਕੰਠ ਜਿਨ੍ਹਾਂ ਦੇ ਕੋਲ, ਓ ਕੰਠ ਜਿਨ੍ਹਾਂ ਦੇ ਕੋਲ ਓ ਭਾਗਾਂ ਵਾਲੀਆਂ। ਕਿੰਜ ਗੁਜ਼ਾਰਾਂ, ਹਾਏ ਕਿੰਜ ਗੁਜ਼ਾਰਾਂ ਕੱਲਿਆਂ ਮੈਂ ਰਾਤਾਂ ਕਾਲੀਆਂ। ਓ ਤੈਨੂੰ ਤਾਂ ਪਤਾ ਏ ਨੀ ਮੈਂ ਕਰਾਂ ਮਜ਼ਦੂਰੀ, ਓ ਸਮਝ ਕਿਉਂ ਨਾ ਜਾਣੇ ਮੇਰੀ ਮਜਬੂਰੀ। ਓ ਤੈਨੂੰ ਤਾਂ ਪਤਾ ਏ ਨੀ ਮੈਂ ਕਰਾਂ ਮਜ਼ਦੂਰੀ, ਓ ਸਮਝ ਕਿਉਂ ਨਾ ਜਾਣੇ ਮੇਰੀ ਮਜਬੂਰੀ। ਓ ਵੇਖ ਕੇ ਹਾਲਾਤ ਮੇਰੇ ਪੱਟ ਹੋਣੀਏ, ਤੂੰ ਭੋਰਾ ਵੀ ਨਾ ਸੰਗ ਕਰਦੀ। ਨੀ ਸਾਈਕਲ ਤੇ ਜਾਣ ਨਾ ਪਵਾਏ ਗੁਟਕੇ ਤੇ ਤੂੰ ਝਾਂਜਰਾਂ ਦੀ ਮੰਗ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਨੀ ਟੀਵੀ ਤਾਂ ਮੈਂ ਹਾਂ ਅਕਸ਼ੇ ਸੁਨੱਖ। ਅੱਜ ਅਸੀਂ ਤੁਹਾਨੂੰ ਜਿਸ ਵੀਰ ਦੇ ਨਾਲ ਮਿਲਾਉਣ ਵਾਸਤੇ ਲੈ ਕੇ ਆਏ ਹਾਂ, ਪੇਸ਼ੇ ਤੋਂ ਤਾਂ ਇੱਕ ਮਜ਼ਦੂਰੀ ਤੇ ਮਿਹਨਤ ਦਾ ਕੰਮ ਜੋ ਇਹ ਕਰਦੇ ਨੇ, ਲੇਕਿਨ ਸ਼ੌਂਕ ਜਿਹੜਾ ਉਹ ਗਾਇਕੀ ਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਲਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਤਾਂ ਬਲਜੀਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਕੁਝ ਦੱਸੋ ਕਿ ਕਦੋਂ ਦਾ ਗਾਇਕੀ ਦਾ ਸ਼ੌਂਕ ਸੀਗਾ ਤੇ ਇਸ ਲਾਈਨ 'ਚ ਕਿਵੇਂ ਆਏ ਹੋ ਤੁਸੀਂ?
ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਗੀਤ ਦਾ ਸ਼ੌਂਕ ਮੈਨੂੰ ਕੁਝ ਬਚਪਨ ਤੋਂ ਹੀ, ਜਦੋਂ ਪਿੰਡਾਂ ਦੇ ਵਿੱਚ ਆਮ ਤੌਰ ਤੇ ਵਿਆਹਾਂ ਦੇ ਵਿੱਚ ਬੋਲੀਆਂ ਪਾਉਂਦੇ ਸੀ ਲੋਕ ਤੇ ਉਹਨਾਂ ਦੇ ਨਾਲ ਜਾਈਦਾ ਸੀ ਤੇ ਮੌਕਾ ਮਿਲ ਜਾਂਦਾ ਵੀ ਤੂੰ ਵੀ ਬੋਲੀ ਪਾ, ਕੋਈ ਨਾ ਕੋਈ ਬੋਲੀ ਪਾ, ਤੇ ਉਹਦੇ ਕਰਕੇ ਮੈਨੂੰ ਹੌਲੀ ਹੌਲੀ ਇਹ ਚੀਜ਼ 'ਚ ਆਉਣਾ ਪਿਆ ਜੀ।
ਤਾਂ ਕਾਫੀ ਸ਼ੌਂਕ ਸੀਗਾ, ਸੁਪਨਾ ਕੀ ਸੀਗਾ ਕਿ ਤੁਸੀਂ ਗਾਇਕੀ ਦੇ ਵਿੱਚ ਅੱਗੇ ਵਧੋ?
ਹਾਂ, ਮੇਰਾ ਸੁਪਨਾ ਇਹੀ ਕਿ ਮੈਂ ਗਾਇਕੀ ਦੇ ਵਿੱਚ ਅੱਗੇ ਵਧਾਂ ਤੇ ਆਪਣਾ ਨਾਮ ਬਣਾਵਾਂ, ਤੇ ਬਾਕੀ ਕੁਝ ਹਾਲਾਤਾਂ ਦੇ ਕਰਕੇ ਮੈਂ ਅੱਗੇ ਨਹੀਂ ਆ ਸਕਿਆ।
ਕੀ ਹਾਲਾਤ ਸੀਗੇ? ਕਿਉਂਕਿ ਗਾਇਕੀ ਦੀ ਲਾਈਨ ਤੇ ਇੱਕ ਵੱਖਰੀ ਹੈ, ਪਰ ਇੱਥੇ ਤੁਸੀਂ ਮਿਹਨਤ ਮਜ਼ਦੂਰੀ ਕਰ ਰਹੇ ਹੋ।
ਮਿਹਨਤ ਮਜ਼ਦੂਰੀ ਵੇਖੋ ਜੀ, ਮੈਂ ਹੁਣ ਪਰਿਵਾਰ ਵਾਲਾ ਹੋ ਗਿਆ। ਪਹਿਲਾਂ ਜਦੋਂ ਮੈਂ ਕੁਆਰਾ ਉਦੋਂ ਮੈਂ ਕਾਫੀ ਜ਼ੋਰ ਲਾ ਲਿਆ ਗਾਇਕੀ ਦੇ ਕਰਕੇ, ਤੇ ਹੁਣ ਪਰਿਵਾਰ ਵਾਲਾ, ਹੁਣ ਘਰਾਂ ਦੇ ਝੱਟ ਨਹੀਂ ਨਿਕਲਦੇ ਤੇ ਗਾਇਕੀ ਕੀ ਕਰਾਂਗੇ।
ਕੁਝ ਗਾ ਕੇ ਸੁਣਾਓ, ਕਿਉਂਕਿ ਜਿਹੜੇ ਦਰਸ਼ਕ ਦੇਖ ਰਹੇ ਉਹ ਵੀ ਸੁਣ ਸਕਣ।
ਹਾਂਜੀ, ਜ਼ਰੂਰ ਜੀ, ਜ਼ਰੂਰ ਗਾਣਾ ਸੁਣਾਵਾਂਗੇ। ਹੋ ਕਿੰਜ ਗੁਜ਼ਾਰਾਂ, ਹਾਏ ਕਿੰਜ ਗੁਜ਼ਾਰਾਂ ਕੱਲਿਆਂ ਮੈਂ ਰਾਤਾਂ ਕਾਲੀਆਂ, ਕਿੰਜ ਗੁਜ਼ਾਰਾਂ ਕੱਲਿਆਂ ਮੈਂ ਰਾਤਾਂ ਕਾਲੀਆਂ। ਉਹ ਕੰਠ ਜਿਨ੍ਹਾਂ ਦੇ ਕੋਲ, ਉਹ ਕੰਠ ਜਿਨ੍ਹਾਂ ਦੇ ਕੋਲ ਉਹ ਭਾਗਾਂ ਵਾਲੀਆਂ। ਕਿੰਜ ਗੁਜ਼ਾਰਾਂ, ਹਾਏ ਕਿੰਜ ਗੁਜ਼ਾਰਾਂ ਕੱਲਿਆਂ ਮੈਂ ਰਾਤਾਂ ਕਾਲੀਆਂ।
ਤਾਂ ਬਲਜੀਤ ਜੀ, ਪਰਿਵਾਰ ਦੇ ਕੀ ਹਾਲਾਤ ਨੇ, ਪਰਿਵਾਰ ਦਾ ਸਾਥ ਕਿੰਨਾ ਕੁ ਹੈਗਾ? ਕਿਉਂਕਿ ਸ਼ੌਂਕ ਜਿੱਦਾਂ ਤੁਸੀਂ ਦੱਸਿਆ ਗਾਇਕੀ ਦਾ ਸੀਗਾ, ਤਾਂ ਕਦੀ ਕਿਸੇ ਨੇ ਬਾਂਹ ਨਹੀਂ ਫੜੀ ਜਾਂ ਕਿਸੇ Singer ਦੇ ਨਾਲ ਮਿਲਣ ਦਾ ਕੋਈ ਮੁਲਾਕਾਤ ਕਦੀ ਹੋਈ ਕਿ ਨਹੀਂ ਹੋਈ?
ਕਲਾਕਾਰਾਂ ਨਾਲ ਕਾਫੀ ਮੁਲਾਕਾਤਾਂ ਹੋਈਆਂ ਮੇਰੀਆਂ। ਉਹਨਾਂ ਨੇ ਮੈਨੂੰ ਕਿਹਾ ਵੀ ਕਿ ਕੋਈ ਗੱਲ ਨਹੀਂ, ਤੈਨੂੰ ਮੌਕਾ ਮਿਲੂਗਾ, ਪਰ ਉਹ ਮੇਰੇ ਹਿਸਾਬ ਨਾਲ ਕਹਿ ਕੇ ਗਏ ਪਰ ਵਾਪਸ ਨਹੀਂ ਆਏ ਬਾਅਦ ਚੋਂ। ਉਹ ਹੋ ਸਕਦਾ ਉਹਨਾਂ ਦਾ ਵਿਚਾਰਿਆਂ ਦਾ ਟਾਈਮ ਨਹੀਂ ਲੱਗਾ, ਉਹ ਆਪਣੇ ਕੰਮਾਂ 'ਚ ਬਿਜੀ ਹੈ, ਇਸ ਕਰਕੇ ਉਹਨਾਂ ਕੋਲ ਨਹੀਂ ਮੇਰੇ ਤੱਕ ਪਹੁੰਚਿਆ ਗਿਆ।
ਘਰੇ ਮਾਤਾ ਪਿਤਾ ਦਾ ਕਿੰਨਾ ਕੁ ਸਾਥ ਹੈਗਾ ਇਸ?
ਮਾਤਾ ਪਿਤਾ ਦਾ ਕਾਫੀ ਸਾਥ, ਮੇਰੇ ਵੱਡੇ ਭਰਾ ਦਾ ਵੀ ਸਾਥ ਹੈ ਮੇਰਾ, ਹਾਂਜੀ, ਤੇ ਮੇਰੀ ਫੈਮਿਲੀ ਦਾ ਵੀ ਸਾਥ ਹੈ ਪੂਰਾ। ਮੇਰੇ ਬੇਟੇ ਵੀ ਕਹਿ ਦਿੰਦੇ ਮੈਨੂੰ, ਪਾਪਾ ਕੋਈ ਗੀਤ ਕਰੋ ਕੋਈ, ਤੇ ਮੈਂ ਕਹਿੰਦਾ ਕਿ ਨਹੀਂ ਹੁਣ ਨਹੀਂ, ਪਰ ਆਸ ਹੈਗੀ ਦਿਲ 'ਚ ਕਿ ਕੋਈ ਨਾ ਕੋਈ ਮੌਕਾ ਮਿਲ ਗਿਆ ਤੇ ਜ਼ਰੂਰ ਆਊਂਗਾ ਅੱਗੇ।
ਤਾਂ ਕਦੀ ਆਉਂਦਾ ਨਹੀਂ ਮਨ 'ਚ ਕਿ ਮੈਂ ਗਾਇਕੀ ਦੀ ਲਾਈਨ 'ਚ ਜਾਣਾ ਸੀਗਾ ਤੇ ਅੱਜ ਮੈਂ ਇੱਥੇ ਮਿਹਨਤ ਮਜ਼ਦੂਰੀ ਕਰ ਰਿਹਾ?
ਉਹ ਦਿਲ 'ਚ ਤੇ ਕਾਫੀ ਵਾਰੀ ਆਉਂਦਾ, ਪਰ ਹੁਣ ਘਰ ਦੇ ਹਾਲਾਤ ਵੇਖ ਕੇ, ਆਪਣੇ ਬੱਚਿਆਂ ਨੂੰ ਪਾਲਣ ਦੇ ਕਰਕੇ ਮੈਨੂੰ ਇਹ ਕੰਮ 'ਚ ਆਉਣਾ ਪਿਆ।
ਮਨ ਭਰ ਆਉਂਦਾ ਸੋਚ?
ਬਿਲਕੁਲ ਬਿਲਕੁਲ ਜੀ, ਮਨ ਭਰ ਆਉਂਦਾ ਬਿਲਕੁਲ।
ਤੇ
ਤਾਂ ਕੁਝ ਹੋਰ ਵੀ ਕੋਈ ਗਾਣਾ ਕੋਈ ਲਿਖਿਆ ਹੋਵੇ ਜਾਂ ਫਿਰ ਕੁਝ ਬੋਲ ਕੇ ਸੁਣਾਓ।
ਹਾਂ, ਕਾਫੀ ਗੀਤ ਮੇਰਾ ਇੱਕ ਹੋਰ ਗੀਤ। ਉਹ ਤੈਨੂੰ ਤਾਂ ਪਤਾ ਏ ਨੀ ਮੈਂ ਕਰਾਂ ਮਜ਼ਦੂਰੀ, ਉਹ ਸਮਝ ਕੇ ਆਉਣਾ ਜਾਣੇ ਮੇਰੀ ਮਜਬੂਰੀ। ਉਹ ਤੈਨੂੰ ਤਾਂ ਪਤਾ ਏ ਨੀ ਮੈਂ ਕਰਾਂ ਮਜ਼ਦੂਰੀ, ਉਹ ਸਮਝ ਕੇ ਆਉਣਾ ਜਾਣੇ ਮੇਰੀ ਮਜਬੂਰੀ। ਉਹ ਵੇਖ ਕੇ ਹਾਲਾਤ ਮੇਰੇ ਪੱਟ ਹੋਣੀ ਏ, ਤੂੰ ਭੋਰਾ ਵੀ ਨਾ ਸੰਗ ਕਰਦੀ। ਨੀ ਸਾਈਕਲ ਤੇ ਜਾਣ ਨਾ ਪਵਾਏ ਗੁਟਕੇ ਤੇ ਤੂੰ ਝਾਂਜਰਾਂ ਦੀ ਮੰਗ ਕਰਦੀ। ਉਹ ਸਾਈਕਲ ਤੇ ਜਾਣ ਨਾ ਪਵਾਏ ਗੁਟਕੇ ਤੇ ਤੂੰ ਝਾਂਜਰਾਂ ਦੀ ਮੰਗ ਕਰਦੀ।
ਤਾਂ ਜਦੋਂ ਕਦੀ ਮਿਹਨਤ ਮਜ਼ਦੂਰੀ ਕਰਦੇ ਹੋ ਤਾਂ ਨਾਲ ਸਾਥੀ ਕਹਿੰਦੇ ਆ ਕਿ ਹਾਂ ਭਈ ਗਾਣਾ ਸੁਣਾ ਕਦੇ?
ਹਾਂ ਬਿਲਕੁਲ, ਕਾਫੀ ਕਹਿ ਦਿੰਦੇ ਆ ਕਿ ਚੱਲ ਕੁਝ ਨਾ ਕੁਝ ਸੁਣਾ, ਤੇ ਫਿਰ ਉਹਨਾਂ ਕੋਲ ਸੁਣੀਦਾ ਵੀ ਤੇ ਉਹਨਾਂ ਨੂੰ ਸੁਣਾਈਦਾ ਵੀ। ਉਹ ਆਪਣਾ ਗੁਲਾਬ ਸਿੰਘ ਜੀ ਦਾ ਗੀਤ ਹੈਗਾ, ਉਹ ਬੜਾ ਸੋਹਣਾ, ਰੋਟੀ ਸੌਂਗ। ਹੋ ਖਰੀਆਂ ਕਮਾ ਲੈ, ਹੋ ਖਰੀਆਂ ਕਮਾ ਲੈ, ਜਾਂ ਕਮਾ ਲੈ ਖੋਟੀਆਂ, ਹੋ ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ, ਹੋ ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ।
ਤਾਂ ਬਲਜੀਤ ਜੀ, ਕਿਤੇ ਨਾ ਕਿਤੇ ਮਨ ਦੇ ਵਿੱਚ ਤਾਂ ਜ਼ਰੂਰ ਆਉਂਦਾ ਹੋਊਗਾ, ਕਿਉਂਕਿ ਇੱਕ ਵਾਰੀ ਫਿਰ ਤੋਂ ਮੈਂ ਤੁਹਾਨੂੰ ਉਹੀ ਸਵਾਲ ਪੁੱਛਾਂਗਾ ਕਿ ਜਦੋਂ ਤੁਸੀਂ ਕੰਮ ਕਰਦੇ ਹੋ, ਇੱਕ ਸੁਪਨਾ ਬੰਦੇ ਦਾ ਹੁੰਦਾ ਮੈਂ ਇਸ ਫੀਲਡ 'ਚ ਇੱਥੋਂ ਤੱਕ ਜਾਣਾ ਚਾਹੁੰਦਾ ਸੀਗਾ ਤਾਂ ਅੱਜ ਮੈਂ ਇੱਥੇ ਹੀ ਠਹਿਰ ਕੇ ਰਹਿ ਗਿਆ, ਤਾਂ ਕਿਵੇਂ ਦਾ ਲੱਗਦਾ?
ਹਾਂ ਬਿਲਕੁਲ ਜੀ, ਮੈਨੂੰ ਆਪਣੇ ਆਪ ਨੂੰ ਹੋਰ ਤਰ੍ਹਾਂ ਹੁੰਦਾ ਕਿ ਮੈਂ ਕੀ ਬਣਨਾ ਚਾਹੁੰਦਾ ਤੇ ਮੈਂ ਕਿੱਥੇ ਆ ਗਿਆ, ਪਰ ਦਿਲ ਨੂੰ ਬੰਨ੍ਹ ਲਈਦਾ ਵੀ ਨਹੀਂ, ਇਹ ਕੰਮ ਜ਼ਰੂਰੀ ਤੇਰਾ, ਮਿਹਨਤ ਜ਼ਰੂਰੀ।
ਹਾਲਾਂਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਲੇਕਿਨ ਸੁਪਨੇ ਜਿਹੜੇ ਆ ਉਹ ਵੱਡੇ ਹੁੰਦੇ ਨੇ।
ਹਾਂਜੀ ਹਾਂਜੀ, ਸੁਪਨੇ ਵੱਡੇ ਵੱਡੇ ਸੁਪਨੇ ਮੈਂ ਵੇਖੇ ਕਾਫੀ, ਤੇ ਮੈਨੂੰ ਇਹ ਵੀ ਆ ਕਿ ਪਰਮਾਤਮਾ ਜਲਦ ਮੇਰੇ ਵੱਲ ਵੀ ਲੌਟੇ ਤੇ ਮੇਰੀ ਵੀ ਬਾਂਹ ਫੜੇ ਕੋਈ। ਤੇ ਮੇਰੇ ਕੋਲ ਕਾਫੀ ਗੀਤ ਲਿਖੇ ਪਏ ਆਪਣੇ, ਜਿਹੜੇ ਮੈਂ ਦਰਸ਼ਕਾਂ ਦੇ ਸਾਹਮਣੇ ਲਿਆਉਂਗਾ। ਕੁਝ ਨਸ਼ਿਆਂ ਤੇ ਗੀਤ ਹੈਗੇ ਮੇਰੇ ਕੋਲ, ਉਹ ਨਸ਼ਿਆਂ ਤੇ ਗੀਤ ਹੈਗਾ ਆਪਣਾ। ਹੋ ਨਸ਼ੇ ਉੱਤੇ ਲੱਗਣੀ ਪਾਬੰਦੀ ਚਾਹੀਦੀ, ਆਹ ਰਾਜਨੀਤੀ ਆਪਾਂ ਨੂੰ ਨਾ ਗੰਦੀ ਚਾਹੀਦੀ। ਹੋ ਨਸ਼ੇ ਉੱਤੇ ਲੱਗਣੀ ਪਾਬੰਦੀ ਚਾਹੀਦੀ, ਆਹ ਰਾਜਨੀਤੀ ਆਪਾਂ ਨੂੰ ਨਾ ਗੰਦੀ ਚਾਹੀਦੀ। ਹੋ ਚੰਗਾ ਲੱਗਿਆ ਤਾਂ ਤੁਸੀਂ ਲਾਈਕ ਕਰਿਓ, ਹੋ ਦੋ ਬੋਲ ਬੋਲੂ ਆਮ ਜਾਗਵੰਤਰੀ। ਹੋ ਚੜ੍ਹਦੀ ਜਵਾਨੀ ਨਸ਼ਿਆਂ ਨੇ ਖਾ ਲਈ, ਤੇ ਕਿੱਥੇ ਜਾ ਕੇ ਬੈਠੇ ਸਾਡੇ ਮੁੱਖ ਮੰਤਰੀ। ਹੋ ਚੜ੍ਹਦੀ ਜਵਾਨੀ ਨਸ਼ਿਆਂ ਨੇ ਖਾ ਲਈ, ਤੇ ਕਿੱਥੇ ਜਾ ਕੇ ਬੈਠੇ ਸਾਡੇ ਮੁੱਖ ਮੰਤਰੀ। ਇਹ ਮੇਰੀ ਲਿਖਤ ਹੈ ਜੀ।
ਇਹ ਆਪ ਹੀ ਸਾਰੇ ਲਿਖੇ ਆ ਗਾਣੇ?
ਹਾਂਜੀ ਹਾਂਜੀ, ਇਹ ਮੈਂ ਆਪ ਹੀ ਲਿਖਦਾ ਗੀਤ।
ਤਾਂ ਫੈਮਿਲੀ ਵੱਲੋਂ ਪੂਰਾ ਸਪੋਰਟ ਹੈ?
ਹਾਂਜੀ, ਪੂਰੀ ਸਪੋਰਟ ਫੈਮਿਲੀ।
ਕਿਹੜੇ ਕਿਹੜੇ Singer ਨੂੰ ਪਸੰਦ ਕਰਦੇ ਹੋ, ਕਿਹਨੂੰ ਫੋਲੋ ਕਰਦੇ ਹੋ?
ਫੋਲੋ ਮੈਂ ਇੱਕ ਬਾਗੀ ਵੀਰ ਜੀ ਖਾਨ ਤੇ ਗੁਲਾਬ ਸਿੱਧੂ ਜੀ।
ਅੱਛਾ, ਗੁਲਾਬ ਸਿੱਧੂ ਜੀ ਖਾਨ ਤੇ ਬਾਗੀ।
ਹਾਂਜੀ ਹਾਂਜੀ ਹਾਂਜੀ, ਇਹਨਾਂ ਨੂੰ ਮੈਂ ਕਾਫੀ ਰਿਸਪੈਕਟ ਕਰਦਾ ਇਹਨਾਂ ਦੀ, ਇਹਨਾਂ ਦੀ ਆਵਾਜ਼ ਬੜੀ ਬੁਲੰਦ ਹੈ ਜੀ। ਹਾਂਜੀ।
ਤਾਂ ਜੀ ਖਾਨ ਜੀ ਦਾ ਕੋਈ ਗਾਣਾ ਕੋਈ ਸੁਣਾਉਣਾ ਚਾਹੋ?
ਹਾਂ ਬਿਲਕੁਲ ਜੀ, ਉਹ ਗੀਤ ਹੈਗਾ। ਹੋਏ ਅੱਖੀਆਂ ਨੂੰ ਜਗਰਾਤੇ ਦੇ ਗਈ, ਤੇ ਖੁਸ਼ੀਆਂ ਮੇਰੀਆਂ ਨਾਲ ਹੀ ਲੈ ਗਈ। ਹੋਏ ਅੱਖੀਆਂ ਨੂੰ ਜਗਰਾਤੇ ਦੇ ਗਈ, ਤੇ ਖੁਸ਼ੀਆਂ ਮੇਰੀਆਂ ਨਾਲ ਹੀ ਲੈ ਗਈ। ਹੋਏ ਉਹਨੇ ਜੋ ਜੋ ਸੁਪਨੇ ਤੋੜੇ, ਓਏ ਉਹਨੇ ਜੋ ਜੋ ਸੁਪਨੇ ਤੋੜੇ, ਉਹ ਮੈਂ ਸਾਰੇ ਗਿਣਦਾ ਹਾਏ। ਓਏ ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਹਾਂ।
ਤਾਂ ਆਸ ਹੈਗੀ ਹੈ ਕਿ ਹੁਣ ਗਾਂਹ ਜਾ ਕੇ ਫੇਰ ਇਸੇ ਲਾਈਨ 'ਚ ਹੀ ਜਾਓਗੇ ਕਿ ਮਿਹਨਤ ਮਜ਼ਦੂਰੀ ਹੀ ਕਰੋਗੇ?
ਜੇ ਪਰਮਾਤਮਾ ਨੇ ਮੈਨੂੰ ਥੋੜਾ ਜਿਹਾ ਸੈੱਟ ਕਰਤਾ ਤੇ ਠੀਕ ਹੈ, ਨਹੀਂ ਤੇ ਫਿਰ ਮਿਹਨਤ ਮਜ਼ਦੂਰੀ ਤੇ ਮੇਰੀ ਚੱਲਦੀ ਪਈ ਹੈ ਜੀ।
ਜੀ, ਤਾਂ ਜੀ ਬਿਲਕੁਲ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝੇ ਕੀਤੀਆਂ ਨੇ ਤਾਂ ਬਲਜੀਤ ਸਿੰਘ ਵੀਰ ਦੀਆਂ ਕਿ ਜਿੱਥੇ ਕਿ ਸ਼ੌਂਕ ਤਾਂ ਗਾਇਕੀ ਦਾ ਹੈਗਾ ਸੀਗਾ ਤਾਂ ਅੱਜ ਵੀ ਬੁਲੰਦ ਹੈ, ਲੇਕਿਨ ਹਾਲਾਤਾਂ ਦੀ ਗੱਲ ਕਰੀਏ ਤਾਂ ਉਹ ਮਾੜੇ ਹੋਣ ਕਰਕੇ ਅੱਜ ਮਿਹਨਤ ਮਜ਼ਦੂਰੀ ਕਰ ਰਹੇ ਨੇ, ਲੇਕਿਨ ਆਸ ਰੱਖਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਅਗਰ ਕੋਈ ਬਾਂਹ ਫੜੇਗਾ ਤਾਂ ਉਸ ਇੰਡਸਟਰੀ ਦੇ ਵਿੱਚ ਇੱਕ ਵਾਰੀ ਫਿਰ ਜਾਣਗੇ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਵੀ ਇੰਡਸਟਰੀ ਦੇ ਵਿੱਚੋਂ ਸਾਡੀ ਇਹ ਵੀਡੀਓ ਦੇਖ ਰਹੇ ਨੇ ਤਾਂ ਜ਼ਰੂਰ ਇਸ ਵੀਰ ਤੱਕ ਪਹੁੰਚੋ ਤਾਂ ਜੋ ਇਸ ਦਾ ਜਿਹੜਾ ਸੁਪਨਾ ਪੂਰਾ ਹੋ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।